6 ਕਿਲੋ ਹੈਰੋਇਨ ਆਇਸ ਡਰੱਗ ਡਰੋਨ ਅਤੇ ਪਿਸਤਲ ਸਮੇਤ 4 ਉਰੋਪੀ ਗ੍ਰਿਫਤਾਰ ਯੁੱਧ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦੇ ਆ ਪੁਲਿਸ ਵੱਲੋਂ ਇੱਕ ਡਰੱਗ ਮਾਫੀਆ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਦੇ ਦੇ ਨਿਸ਼ਾਨਦੇਹੀ ਸ਼ੇਡ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫੀ ਸਮੇਂ ਤੋਂ ਸ਼ੁਰੂ ਕੀਤਾ ਹੋਇਆ ਅਭਿਆਨ ਉਸ ਤਹਿਤ ਸਾਨੂੰ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ ਹੈ ਕਰਿੰਡਾ ਪੁਲਿਸ ਵੱਲੋਂ ਕੱਲ੍ਹ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਇੱਕ ਹੈਗਾ ਯੋਗਰਾਜ ਅਟਲਗੜ ਦਾ ਗੁਰਜੀਤ ਹੈਗਾ ਥਾਣਾ ਕਣੀਏਕੇ ਬਾਂਗਰ ਅਰਦਾਸਪੁਰ ਦਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ ਹੈਰੋਇਨ ਫੜੀ ਗਈ ਹੈ ਉਹ ਰਿਕਵਰ ਕੀਤੀ ਹੈ ਤੇ ਇਹਦੇ ਅਲਾਵਾ ਇੱਕ ਸਾਡਾ ਮਿੱਤੀ ਪੰਜ ਸੱਤ ਨੂੰ ਥਾਣਾ ਜਨਾਲਾ ਵਿਖੇ ਇੱਕ ਐਫ ਆਰ ਦਰਜ ਕੀਤੀ ਗਈ ਸੀ ਜਿਦੇ ਚ ਅਸੀਂ 1 ਕਿਲੋ 227 ਗ੍ਰਾਮ ਮੈਥਮਫੈਟਾਮੀਨ ਆਈਸ ਜਿਹੜੇ ਨੂੰ ਕੰਨੇ ਨੇ ਮੈਟ ਉਸ ਜੀ ਰਿਕਵਰ ਕੀਤੀ ਸੀਗੀ ਉਹਦੀ ਬੈਕਵਰਡ ਲਿੰਕੇਜਸ ਅਸੀਂ ਕਾਫੀ ਵਧੀਆ ਮਿਹਨਤ ਕਰਕੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਆਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ ਇਹ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕਵਾਡਕਾਫਟਰ ਡਰੋਨ ਅਤੇ 500 ਗ੍ਰਾਮ ਹੈਰੋਇਨ 570 ਗ੍ਰਾਮ ਹੈਰੋਇਨ ਇਹਨਾਂ ਦੋ ਗ੍ਰਾਮ ਦੀ ਇਹ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਸੀ ਫੜਿਆ ਸੀਗਾ ਰਵਿੰਦਰ ਸਿੰਘ ਉਰਫ ਵਿੱਕੀ ਇਹ ਪਕੜਦਾ ਇਹਦਾ ਹੀ ਮੋਡਿਊਲ ਸੀਗਾ ਜਿਹੜਾ ਕਿ ਇਹ ਪਹਿਲਾਂ ਵੀ 15 ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਇਹ ਪਹਿਲਾਂ ਵੀ ਜੇਲ੍ਹ 'ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜਕੇ ਇਹਦੇ ਕੋਲੋਂ 1 ਕਿਲੋ 227 ਗ੍ਰਾਮ ਆਈਸ ਮੈਥ ਇਹਦੇ ਕੋਲੋਂ ਰਿਕਵਰ ਕੀਤੀ ਸੀ ਤੁਹਾਨੂੰ ਦੱਸਣਾ ਚਾਹੁੰਦਾ ਮਾਨਯੋਗ ਡੀਏਡੀ ਸਾਹਿਬ ਸਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਤਰਕ ਹੈ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ ਬਿਲਕੁਲ ਇਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤੁਹਾਨੂੰ ਵੱਡੀਆਂ ਸਫਲਤਾਵਾਂ ਬਾਰੇ ਦੱਸਾਂਗੇ ਸਾਡੇ ਵਿੱਚ ਕਿਹੜਾ ਖਾਣੇ ਕੋ ਕੋ ਕਾ ਕਾ ਨਾ ਦੋਹਾਂ ਦਾ ਕਨੈਕਸ਼ਨ ਚਾਹੀਦਾ ਨਹੀਂ ਇਹਦੇ ਚਾਹੀਦੀ ਫਿਲਹਾਲ ਇਹਨਾਂ ਦੋਹਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ ਦੋਹਾਂ ਹਿੱਸਿਆਂ ਚ ਹੀ ਡਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਏਈ ਏਜੰਸੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ ਜਿਹੜਿਆਂ ਦੇ ਬੜੇ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ ਉਹ ਡਰੋਨ ਰਾਹੀਂ ਇਹਨਾਂ ਨੇ ਜਿਹੜੇ ਹੈਗੀ ਹੈ ਖੇਪ ਦੋਹਾਂ ਹਿੱਸਿਆਂ ਸੇ ਭੇਜੀ ਸੀ। ਸਲੇ ਡੋਨ ਜਿਹੜਾ ਖੜਿਆ ਇਹ ਫਾਕਸ ਨਾਲੋਂ ਆਇਆ ਸੀ ਤਾਂ ਇੱਧਰ ਦਾ ਸੀ ਇਹ ਇੱਧਰ ਵਾਲੇ ਬੰਦਿਆਂ ਦੇ ਡਰੋਨ ਸੀਗਾ ਜੀ ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਅਸੀਂ ਫੜਿਆ ਇਹ ਇਹ ਡਰੋਨ ਵਰਤਦੇ ਸੀਗੇ ਜੀ ਕਿਸੇ ਦਿਨ ਸਾਰੇ ਕੋਲ ਬਾਅਦ ਦਾ ਕੋਈ ਸੀ ਉਹਨਾਂ ਦੇ ਕੋਈ ਲਿੰਕੇ ਗੱਜਦ ਦੇ ਵਿੱਚ ਫਾਇਰਿੰਗ ਹੋਈ ਸੀ ਕੋਈ ਟੀਮ ਦੇ ਇੱਕ ਜਿਹਦਾ ਅਨੁਸਾਰ ਐਨਕਾਊਂਟਰ ਹੋਇਆ ਉਹ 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 ਜਿਹੜਾ ਵਿਕਰਮ ਵਿੱਕੀ ਹੈ ਉਹ ਵੱਖਰਾ ਹੈਗਾ ਉਹ ਸਾਡਾ ਵੀ ਵਾਂਟਡ ਅਕਿਊਜ਼ ਹੈਗਾ ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ ਹੈ ਉਹ ਦੂਸਰਾ ਵਿੱਕੀ ਹੈਗਾ ਇਹ ਦੂਸਰਾ ਇਹਨਾਂ ਦੇ ਉੱਤੇ ਪੁਰਾਣੀ ਕਥੀ ਐਸ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਉਰਫ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸ ਵਾਲਾ ਕੇਸ ਹੈਗਾ ਇਹਦੇ ਖਿਲਾਫ ਜਿਹੜੇ ਹੈਗੇ ਆ 15 ਕੇਜੀ ਹੈਰੋਇਨ ਦਾ ਇਹਦੇ ਚ ਕੇਸ ਦਰਜ ਸਰ ਜੋ ਬਰਾਦ ਦੇ ਕੋਲ 3 ਸੈਕ ਪਹੁੰਚ ਕੇ ਇਹਨੇ ਮਾਮਲੇ ਦਰਜ ਪਹਿਲਾਂ ਵੀ ਜਿਹੜਿਆ ਵੀ ਅੰਦਾਰਤੀ ਦਾ ਕਰ ਰਿਹਾ ਇਹਨਾਂ ਦੋਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ ਹੈ ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਐ ਪੁੱਛੀ ਸੀ ਇਹਨਾਂ ਦੀ ਕਰ ਰਹੇ ਹਾਂ ਇਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇਜਿਸ ਕਿੱਥੋਂ ਲੈ ਕੇ ਆਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜਿਆਂ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਡ ਸੀਗੇ ਉਹ ਸਾਰੇ ਅਸੀਂ ਪ੍ਰੋਪਰਲੀ ਇਹ ਦੇਖ ਰਹੇ ਹਾਂ ਬਹੁਤ ਸਾਰੇ ਸਰ ਉਸੇ ਪਿਛਲੇ ਸਮੇਂ ਦੇ ਜਿਹੜਾ ਗੁਰਨੈਸ਼ ਚੈਨਲ ਤੇ ਬਹੁਤ ਸਾਰੇ نیوز ਤੁਸੀਂ ਪੜ੍ਹੇ ਨੇ ਕਾਫੀ ਅਜੀਬ ਤਰ੍ਹਾਂ ਦੇ ਯਾਨੀ ਪਰ ਇਹ ਜਿਹੜੇ ਨਵੇਂ ਬੰਦੇ ਨੇ ਕਿਹਾ ਇਹ ਵੈਕਿਊਮ ਨੂੰ ਵਿੱਚ ਕ੍ਰੀਏਟ ਹੋਣ ਕਰਕੇ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਰਾਣੀ ਕੋ ਡੀ ਨਜ਼ਰ ਕੋ ਬਿਤੇ ਬਚੇ ਰਹੇ ਸੀ ਕਿਉਂਕਿ ਰਿਕਵਰੀ ਸਕੇ ਤੱਕ ਨਹੀਂ ਚੱਲਿਆ ਰਿਹਾ ਉਦੋਂ ਵੀ ਕੋਸ਼ਿਸ਼ ਹੋ ਰਹੀ ਆ ਜੀ ਬਿਲਕੁਲ ਜੀ ਜਿਹੜਾ ਸਾਡੀ ਬਿਲਕੁਲ ਟਾਰਗੇਟਡ ਅਪਰੋਚ ਹੁੰਦੀ ਹੈ ਜਿਹੜੇ ਵੀ ਸਾਨੂੰ ਜ ਮੈਂ ਤੁਹਾਨੂੰ ਦੱਸਿਆ ਯੁੱਧ ਨਸ਼ਾ ਵਿਰੋਧ ਚ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਤੇ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਇਹ ਫਲਾਣਾ ਬੰਦਾ ਹੈਗਾ ਇਹ ਫਲਾਣੇ ਪਿੰਡ ਦਾ ਹੈਗਾ ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧ ਰਹੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ ਤੇ ਅਸੀਂ ਉਹਦੇ ਤੇ ਟਰੈਪ ਲਾਉਂਦੇ ਆ ਜਨੂ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇਦਾਂ ਦੀ ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ ਛਾਣਬੀਨ ਕਰਕੇ ਫਿਰ ਅਸੀਂ ਉਹਨਾਂ ਨੂੰ ਇਦਾਂ ਕਾਬੂ ਕਰਦੇ ਆਂ ਅਕਾਸ਼ਦੀਪ ਕੀ ਅਮਨਦੀਪ ਦੇ ਕੀ تعلق ਹੈ ਜੀ ਆਪ ਸੋਚਣਾ ਕਿ ਪਛਾਈ ਕੀ ਆ ਪਹਿਲਾਂ ਦੇ ਨਾਮ ਦੇ ਨੇ ਲਿਖਾਉਂਦੇ ਆਂ ਅਕਾਸ਼ਦੀਪ ਤੇ ਜਿਹੜੇ ਅਮਨਦੀਪ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਰਵਿੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ ਇੱਕ ਹੈਗਾ ਜੀ ਪੱਗੂ ਪੁਰ ਦਾ ਤੇ ਇੱਕ ਹੈਗਾ ਲੋਧੀ ਗੁੱਜਰ ਪਿੰਡ ਦਾ ਇਹ ਦੋਵੇਂ ਥਾਣਾ ਲੋਕੋਂ ਦੇ ਅੰਦਰ ਆਉਂਦੇ ਨੇ ਤੇ ਇਹਦੇ ਇਹ ਫੂਟ ਸੋਜਰ ਸੀਗੇ ਰਵਿੰਦਰ ਵਿੱਕੀ ਦੇ ਇਹਨਾਂ ਨੂੰ ਅਸੀਂ ਦੇ ਤੋਂ ਕਾਬੂ ਕੀਤਾ ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਿਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾਂ ਕਾਫੀ ਚੁੱਕੀਆਂ ਉਹ ਬੜਾ ਉਤਸਾਹ ਨਾਲ ਲੱਗਾ ਸਾਹ ਹੈ ਕਿ ਕਿੰਨੇ ਚੀਜ਼ਾਂ ਚੁੱਕਾ ਲਏ ਸੀ ਉਹ ਕਿੰਨੇ ਕੌਨ ਦਾ ਇਹ ਸਾਰੇ ਅਸੀਂ ਪ੍ਰੋਪਰਲੀ ਪੁੱਛਗਿੱਛ ਕਰ ਰਹੇ ਹਾਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਕਿੰਨੀਆਂ ਇਹਨਾਂ ਨੇ ਖੇਪਾਂ ਪਹਿਲਾਂ ਚੁੱਕੀਆਂ ਨੇ ਗੇਡੇ-ਗੇਡੇ ਇਹਨਾਂ ਦੇ ਹੋਰ ਵੀ ਸਾਥੀ ਨੇ ਉਹ ਸਾਰੇ ਅਸੀਂ ਕੁਝ-ਕਿਛ ਕਰ ਰਹੇ ਹਾਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇਦਾਂ ਵੀ ਫੋਰੈਂਸਿਕ ਅਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਅਨਾਲਿਸਿਸ ਕਰਾਵਾਂਗੇ ਕਿ ਇਹਨੇ ਕਿੰਨੀ ਵਾਰੀ ਜਿਹੜੀ ਹੈਗੀ ਆ ਵਾਲ ਤਰੀਏ ਉੱਤੇ ਉੱਤੇ ਜਿਵੇਂ ਹੈ। ਉਸ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਸਾਰੇ ਸਾਥੀ ਇਸ ਮਾਮਲੇ 'ਤੇ ਚੱਲ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ ਤੋਂ ਜਿਹੜਾ ਨਸ਼ਾ ਖਤਮ ਹੋਵੇ ਮੋੜ ਪੰਜਾਬ ਰੰਗਲਾ ਪੰਜਾਬ ਬਣੇ ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ ਚ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਾਰੀ ਰੱਖਾਂਗੇ ਆਕਾਸ਼ ਨੂੰ ਸਿੱਖ ਸਿੱਖ ਕਿਸੇ ਸਿਆਸਤਦਾਨ ਨੂੰ ਨਾਲ ਹੈ ਕਿ ਫਾਦਰ ਸਾਹਿਬ ਨੇ ਸਭ ਦੇ ਚਲੇ ਚੁੱਕੇ ਨਹੀਂ ਨਹੀਂ ਹਜੇ ਤੱਕ ਇਹਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਜੀ ਆਏਗਾ ਅਸੀਂ ਜ਼ਰੂਰ ਤੁਹਾਡੇ ਸੰਗ ਇਹ ਕਰਾਂਗੇ 我们那边有个。